ਇਹ ਡਾਕਟਰਾਂ ਦੀ ਰਿਪੋਰਟ ਮੁਤਾਬਿਕ ਕਿ ਜਿਹੜਾ ਬੱਚਾ ਆਪਣੀ ਮਾਂ ਦਾ ਦੁੱਧ ਪੀਂਦਾ, ਬ੍ਰੈਸਟ ਫੀਡਿੰਗ ਕਰਦਾ, ਉਸ ਬੱਚੇ ਨੂੰ ਕਦੀ ਐਲਰਜੀ ਅਤੇ ਇਨਫੈਕਸ਼ਨ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਹੈਲੋ ਫਰੈਂਡਸ, ਕਿੱਦਾਂ ਤੁਸੀਂ ਸਾਰੇ? ਵਧੀਆ ਹੋ? ਮੈਂ ਵੀ ਬਹੁਤ ਜ਼ਿਆਦਾ ਵਧੀਆ ਆ ਅਤੇ ਹੋਪ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਹੈਲਦੀ ਹੋਵੋਗੇ, ਤੰਦਰੁਸਤ ਹੋਵੋਗੇ ਅਤੇ ਆਪਣੇ ਪਰਿਵਾਰ ਵਿੱਚ ਬੈਠੇ ਹੋਵੋਗੇ। Thank you so ਮੱਚ ਜਿੰਨੇ ਜਾਣਿਆਂ ਨੇ ਵੀ ਮੇਰੀ ਵੀਡੀਓ ਨੂੰ ਦੇਖਿਆ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ, ਇੱਦਾਂ ਹੀ ਮੈਨੂੰ ਪਿਆਰ ਕਰਦੇ ਰਹੋ। ਜਿੰਨੇ ਵੀ ਮੇਰੇ ਨਾਲ ਅੱਜ ਤੱਕ ਜੁੜੇ ਆ ਜਾਂ ਫਿਰ ਉਹ ਜੁੜਨਗੇ, ਸੋ ਪਲੀਜ਼ ਮੇਰੀ ਮੈਨੂੰ ਇੱਦਾਂ ਹੀ ਪਿਆਰ ਕਰਦੇ ਰਹੋ। Thank you so much. So ਅੱਜ ਦਾ ਮੇਰਾ ਟੋਪਿਕ ਹੈਗਾ ਆ ਕਿ ਮਾਂ ਦਾ ਦੁੱਧ ਬੱਚੇ ਲਈ ਕਿਉਂ ਜ਼ਰੂਰੀ ਹੁੰਦਾ ਆ, ਮਾਂ ਦੇ ਦੁੱਧ ਵਿੱਚ ਇਹੋ ਜਿਹੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ ਆ ਜੋ ਸਾਨੂੰ ਗਾਂ ਦੇ ਦੁੱਧ ਜਾਂ ਮੱਝ ਦੇ ਦੁੱਧ ਤੋਂ ਨਹੀਂ ਪ੍ਰਾਪਤ ਹੋ ਸਕਦੀਆਂ। ਸਾਨੂੰ ਮਾਂ ਦਾ ਦੁੱਧ ਇੰਨਾ ਬੱਚੇ, ਹਰ ਕੋਈ ਪੁਰਾਣੀ ਲੇਡੀ ਜਾਂ ਅੱਜ ਕੱਲ੍ਹ ਦੇ ਡਾਕਟਰ ਛੇ ਮਹੀਨੇ ਜਾਂ ਡੇਢ ਸਾਲ ਤੱਕ ਬੱਚੇ ਬੱਚੇ ਨੂੰ ਅਲਾਓ ਕਰਦੇ ਕਿ ਮਾਂ ਦਾ ਦੁੱਧ ਦੇਣਾ ਹੀ ਦੇਣਾ ਚਾਹੀਦਾ। ਇਹ ਕਿਉਂ ਆ, ਇਹ ਕਿਸ ਕਰਕੇ ਆ? ਸੋ ਅੱਜ ਦਾ ਮੇਰਾ ਟੋਪਿਕ ਹੈਗਾ ਇਹ, ਠੀਕ ਹੈ ਜੀ। ਤੋਂ ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਜਿਹੜੀਆਂ mother's ਬੱਚੇ ਨੂੰ ਦੁੱਧ ਨਹੀਂ ਪਿਲਾਉਂਦੀਆਂ। ਸਭ ਤੋਂ ਪਹਿਲਾਂ ਤਾਂ ਲੇਡੀਜ਼ ਦਾ ਇਹ ਆ ਜਾਂਦਾ ਕਿ ਲੋਕ ਕੀ ਕਹਿਣਗੇ, ਹੈ ਨਾ, ਕਿ ਅਗਰ ਮੈਂ ਕਿਸੇ ਸਾਹਮਣੇ ਦੁੱਧ ਪਿਲਾਉਂਗੀ ਜਾਂ ਮੈਂ ਕਿੱਦਾਂ ਪਿਲਾਉਂਗੀ ਬੱਚੇ ਨੂੰ ਦੁੱਧ, ਮੈਂ ਤਾਂ ਇਹ ਕਦੀ ਕੰਮ ਕੀਤਾ ਨਹੀਂ। ਸੋ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦੀ ਹਾਂ ਕਿ ਹਰ ਇੱਕ ਜਿਹੜੀ ਨਿਊ ਮੋਮ ਹੁੰਦੀ ਆ, ਉਹ ਪ੍ਰੀਪੇਅਰ ਹੋ ਕੇ ਨਹੀਂ ਆਉਂਦੀ। ਇਹ ਸਭ ਕੁਛ ਸਭ ਨਾਲ ਪਹਿਲਾਂ ਹੁੰਦਾ, ਇਹ ਨੈਚੁਰਲੀ ਹੁੰਦਾ ਆ। ਸੋ ਤੁਸੀਂ ਇਹ ਵਜ੍ਹਾ ਦੇ ਦੇਣੀ ਕਿ ਮੈਂ ਲੋਕ ਕੀ ਕਹਿਣਗੇ, ਸੋ ਇਹ ਰੋਂਗ ਆ, ਠੀਕ ਹੈ ਜੀ। ਫਿਰ ਬੱਚਾ ਕਈਆਂ ਦਾ ਕਈਆਂ ਨੂੰ ਦੁੱਧ ਵੀ ਆਉਂਦਾ ਹੁੰਦਾ ਆ, ਬਟ ਬੱਚੇ ਦੁੱਧ ਨਹੀਂ ਪੀਂਦੇ, ਪਰ ਉਹ ਕਿਸੇ ਨੂੰ ਦੱਸਦੀਆਂ ਨਹੀਂ, ਉਹ ਕਿਸੇ ਦੀ ਹੈਲਪ, ਡਾਕਟਰ ਦੀ ਹੈਲਪ ਜਾਂ ਕਿਸੇ ਦੀ ਹੈਲਪ ਨਹੀਂ ਲੈਂਦੀਆਂ। ਲੇਡੀਜ਼ ਡਰ ਡਰ ਕੇ ਰਹਿੰਦੀਆਂ ਆ, ਹੈ ਨਾ, ਵੀ ਮੈਂ ਅਗਰ ਡਾਕਟਰ ਨਾਲ ਗੱਲ ਕਰੀਏ ਉਹ ਨਹੀਂ। ਤੁਹਾਨੂੰ ਡਾਕਟਰ, ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਦੁੱਧ ਪੀਏ, ਤੁਹਾਡਾ ਬੱਚਾ ਵਧੀਆ ਹੈਲਦੀ ਹੋਵੇ, ਤਾਂ ਤੁਹਾਨੂੰ ਚਾਹੀਦਾ ਕਿ ਤੁਸੀਂ ਡਾਕਟਰ ਦੀ ਸਲਾਹ ਜ਼ਰੂਰ ਲਓ ਜਾ ਕੇ, ਠੀਕ ਹੈ। ਜਿਵੇਂ ਹੁਣ ਕਈ ਘਰ ਦੇ ਵਿੱਚ ਹੁਣ ਕਈ ਲੇਡੀਜ਼ ਨੂੰ ਦੁੱਧ ਨਹੀਂ ਆਉਂਦਾ ਜਾਂ ਫਿਰ ਆਉਂਦਾ ਆ, ਅਤੇ ਕਈ ਆਪਣੇ ਜਿਵੇਂ ਆਸ-ਪਾਸ ਦੀ ਲੇਡੀਜ਼ ਦੀਆਂ ਗੱਲਾਂ ਮੰਨ ਲੈਂਦੀਆਂ, ਨਹੀਂ ਜੇ ਤੂੰ ਦੁੱਧ ਪਿਲਾਉਂਗੀ ਤਾਂ ਇੱਦਾਂ ਹੋ ਜਾਊਗਾ, ਜੇ ਤੂੰ ਐਵੇਂ ਕਰੂੰਗੀ ਫਲਾਣਾ, ਕਿ ਉਹਨਾਂ 'ਤੇ ਬਲਾਈਂਡਲੀ ਟਰਸਟ ਕਰ ਲੈਂਦੀਆਂ ਲੇਡੀਜ਼। ਐਂ ਨਹੀਂ ਸੋਚਦੀਆਂ ਕਿ ਸਾਡੇ ਬੱਚੇ ਲਈ ਕੀ ਚੰਗੀ ਆ ਚੀਜ਼ ਅਤੇ ਕੀ ਮਾੜੀ ਆ। ਅਗਰ ਤੁਸੀਂ ਹਜੇ ਤਾਂ ਤੁਹਾਡਾ ਬੱਚਾ ਹੋਇਆ, ਅੱਗੇ ਜਾ ਕੇ ਤੁਸੀਂ ਕਿੰਨੇ ਫੇਸ ਦੇਖਣੇ ਹੁੰਦੇ। ਅਗਰ ਤੁਸੀਂ ਇੱਕ ਬ੍ਰੈਸਟ ਫੀਡਿੰਗ 'ਤੇ ਹੀ ਰੁਕ ਗਏ ਆਪਣੇ ਬੱਚੇ ਨੂੰ ਪਿਲਾਉਣ 'ਤੇ, ਫਿਰ ਤੁਸੀਂ ਅੱਗੇ ਕਿੱਦਾਂ ਆਪਣੇ ਬੱਚੇ ਨੂੰ ਹੈਂਡਲ ਕਰੋਗੇ? ਸੋ ਇਹ ਗੱਲ ਬਹੁਤ ਸੋਚਣ ਵਾਲੀ ਆ। ਸੋ ਕਿਸੇ 'ਤੇ ਟਰਸਟ ਨਾ ਕਰਿਆ ਕਰੋ, ਕਿਸੇ ਦੀ ਗੱਲਾਂ 'ਚ ਨਾ ਆਇਆ ਕਰੋ। ਜੇ ਅਗਰ ਰੱਬ ਨੇ ਤੁਹਾਨੂੰ ਇੱਕ ਮੌਕਾ ਦਿੱਤਾ ਆ ਮਾਂ ਬਣਨ ਦਾ, ਤਾਂ ਪਲੀਜ਼ ਇਸ ਨੂੰ ਜੀਓ, ਇਸ ਨੂੰ ਚੱਜ ਤਰੀਕੇ ਨਾਲ ਜੀਓ, ਠੀਕ ਹੈ ਜੀ। ਜਿਵੇਂ ਹੁਣ ਕਈ ਲੇਡੀਜ਼ ਨੂੰ ਮਤਲਬ ਕਿ ਪਤਾ ਨਹੀਂ ਹੁੰਦਾ ਕਿੱਦਾਂ ਹੈ ਨਾ ਸਹੀ ਤਰੀਕੇ ਨਾਲ ਬਹਿਣਾ ਆ, ਕਿੱਦਾਂ ਬੱਚੇ ਨੂੰ ਦੁੱਧ ਪਿਲਾਉਣਾ। ਜਿੱਦਾਂ ਕਿ ਮੈਂ ਅੱਗੇ ਵੀ ਕਿਹਾ ਕਿ ਜਿਵੇਂ ਨਿਊ ਲੇਡੀਜ਼ ਹੁੰਦੀ ਆ, ਨਿਊ ਮੋਮਸ ਹੁੰਦੀ ਆ, ਉਹਨਾਂ ਨੂੰ ਨਹੀਂ ਪਤਾ ਕਿ ਅਸੀਂ ਬੱਚੇ ਨੂੰ ਕਿੱਦਾਂ ਦੁੱਧ ਪਿਲਾਉਣਾ ਆ, ਕੀ ਕਰਨਾ ਆ। ਇੱਦਾਂ ਕਰਕੇ ਬੈਠੀਆਂ, ਇੱਦਾਂ ਬੈਠ ਕੇ ਬੱਚੇ ਨੂੰ ਕਦੀ ਦੁੱਧ ਨਹੀਂ ਪਿਲਾਉਣਾ। ਇਹ ਹੋ ਕੇ ਐਨ ਮਤਲਬ ਕਿ ਖੁੱਲ੍ਹੇ ਡੁੱਲੀ ਜਗ੍ਹਾ 'ਤੇ ਬੈਠ ਕੇ ਬੱਚੇ ਨੂੰ ਦੁੱਧ ਪਿਲਾਉਣਾ ਕਿ ਬੱਚਾ ਚੰਗੀ ਤਰੀਕੇ ਨਾਲ ਫੀਡ ਕਰ ਸਕੇ। ਤੁਸੀਂ ਬੈੱਡ 'ਤੇ ਜਾਂ ਸੋਫੇ 'ਤੇ ਵੀ ਨਹੀਂ ਬੈਠ ਕੇ ਜਾਂ ਕੁਰਸੀ 'ਤੇ ਅਵੋਇਡ ਕਰਿਆ ਕਰੋ। ਤੁਸੀਂ ਅਗਰ ਸੋਫਾ ਖੁੱਲ੍ਹਾ ਆ ਫਿਰ ਤੁਸੀਂ ਬੈਠਣਾ ਹੈ, ਅਗਰ ਕੁਰਸੀ ਤਾਂ ਬਿਲਕੁਲ ਹੀ ਨਹੀਂ ਬਹਿ ਕੇ ਬੱਚੇ ਨੂੰ ਦੁੱਧ ਪਿਲਾਉਣਾ, ਠੀਕ ਹੈ ਜੀ। ਇੱਦਾਂ ਕਰਕੇ ਬੱਚੇ ਨੂੰ ਦੁੱਧ, ਇੱਦਾਂ ਕਰਕੇ ਬੱਚੇ ਨੂੰ ਦੁੱਧ ਨਹੀਂ ਪਿਲਾਉਣਾ, ਐਨ ਇੱਦਾਂ ਕਰਕੇ ਇੱਦਾਂ ਕਰਕੇ ਬੱਚੇ ਨੂੰ ਦੁੱਧ ਪਿਲਾਉਣਾ ਹੈ, ਠੀਕ ਹੈ ਜੀ। ਚੌਂਕੜੀ ਮਾਰ ਕੇ ਬੱਚੇ ਨੂੰ ਦੁੱਧ ਪਿਲਾਉਣ ਦਾ ਸਹੀ ਤਰੀਕਾ ਹੁੰਦਾ ਆ, ਠੀਕ ਹੈ ਜੀ। ਅਤੇ ਕਈ ਮਾਵਾਂ ਦਾ ਹੁੰਦਾ ਆ ਕਿ ਉਹਨਾਂ ਨੂੰ, ਜਿਵੇਂ ਕਿ ਇਹ ਸਾਰੀਆਂ ਮਦਰਸ ਦੀ ਪ੍ਰੋਬਲਮ ਹੁੰਦੀ ਆ ਕਿ ਕਈਆਂ ਨੂੰ ਦੁੱਧ ਬਹੁਤ ਜ਼ਿਆਦਾ ਆਉਂਦਾ ਆ, ਹੈ ਨਾ। ਫਿਰ ਉਹਨਾਂ ਦਾ ਕੀ ਹੁੰਦਾ ਕਿ ਉਹ ਬੱਚੇ ਨੂੰ ਖਿੱਚ ਖਿੱਚ ਕੇ ਦੁੱਧ ਪੀ ਫੋਰਸ ਕਰਦੇ ਆ। ਨੋ, ਬੱਚੇ ਨੂੰ ਜਦੋਂ ਭੁੱਖ ਲੱਗੇ ਬੱਚੇ ਨੂੰ ਉਦੋਂ ਹੀ ਦੁੱਧ ਦੇਣਾ, ਫੋਰਸ ਨਹੀਂ ਕਰਨਾ, ਇੱਦਾਂ ਖਿੱਚ ਖਿੱਚ ਕੇ ਨਹੀਂ। ਇਸ ਨਾਲ ਤੁਹਾਡਾ ਬੱਚਾ ਨੂੰ ਹਾਰਮ ਹੋ ਸਕਦਾ ਹੈ, ਠੀਕ ਹੈ। ਇੱਦਾਂ ਨਹੀਂ ਕਰਨਾ ਹੈਗਾ। ਸ਼ੀਲਾ ਇੱਕ ਹਿਸਾਬ ਨਾਲ ਛੇ ਮਹੀਨੇ ਹੁੰਦਾ, ਮਦਰਸ ਨਾ ਚੰਗੀ ਤਰ੍ਹਾਂ ਸੋ ਸਕਦੀਆਂ, ਨਾ ਦਿਨੇ ਵੀ ਉਹ ਸੋ ਨਹੀਂ ਸਕਦੀਆਂ, ਕਿਉਂਕਿ ਬੱਚੇ ਦਾ ਨਾ ਕੋਈ ਟਾਈਮ ਹੁੰਦਾ ਨਾ ਰੂਟੀਨ। ਜਦੋਂ ਬੱਚਾ ਉੱਠ ਗਿਆ ਮਦਰ ਨੂੰ ਉੱਠਣਾ ਪੈਂਦਾ। ਕਈ ਤਾਂ ਬੱਚੇ ਹੁੰਦੇ ਨੇ ਪੰਜ ਮਿੰਟ ਵੀ ਨਹੀਂ ਸੌਂਦੇ ਹੈਗੇ, ਠੀਕ ਹੈ ਜੀ। ਸੋ ਡੇਢ ਮਹੀਨੇ ਦਾ ਨਾਮ ਦਿੱਤਾ ਹੋਇਆ ਸ਼ੀਲੇ ਨੂੰ, ਪਰ ਛੇ ਮਹੀਨਿਆਂ ਦਾ ਸ਼ੀਲੇ ਹੁੰਦਾ ਆ ਵੱਧ ਤੋਂ ਵੱਧ। ਇਹ ਨਹੀਂ ਹੁੰਦਾ ਕਿ ਇੱਕ ਲੇਡੀ ਸਿਰਫ ਡੇਢ ਮਹੀਨਾ ਅੰਦਰ ਰਹਿੰਦੀ ਹੈ, ਇਸ ਦਾ ਮਤਲਬ ਉਹ ਸ਼ੀਲਾ ਆ, ਉਹ ਛੇ ਮਹੀਨੇ ਹੀ ਸ਼ੀਲਾ ਕੱਢਦੀ ਆ। ਸ਼ੀਲੇ ਦਾ ਮਤਲਬ ਇਹ ਵੀ ਹੁੰਦਾ ਆ ਕਿ ਨਾ ਤਾਂ ਬੰਦਾ ਚੰਗੀ ਤਰ੍ਹਾਂ ਸੋ ਸਕਦਾ, ਨਾ ਉਹਨੂੰ ਰੈਸਟ ਮਿਲਦੀ, ਨਾ ਉਹ ਚੇਂਜ ਕਰ ਸਕਦਾ ਚੰਗੀ ਤਰ੍ਹਾਂ, ਨਾ ਨਹਾ ਧੋ ਸਕਦਾ ਆ, ਨਾ ਉਹ ਕੋਈ ਕੰਮ ਕਰ ਸਕਦਾ। ਸ਼ੀਲੇ ਦਾ ਮਤਲਬ ਇਹ ਵੀ ਹੁੰਦਾ ਆ, ਠੀਕ ਹੈ ਜੀ। ਔਰ ਕਈਆਂ ਦੀ ਪ੍ਰੋਬਲਮ ਇਹ ਹੁੰਦੀ ਆ ਕਿ ਕਈ ਜਿਵੇਂ ਹੁਣ ਸਾਡੀ ਵੱਡੀ ਲੇਡੀਜ਼ ਆ, ਉਹ ਕਹਿ ਦਿੰਦੀ ਆ ਕਿ ਲੰਬੇ ਪੈ ਕੇ ਬੱਚੇ ਨੂੰ ਦੁੱਧ ਨਹੀਂ ਪਿਲਾਉਣਾ, ਤੂੰ ਬੈਠ ਕੇ ਹੀ ਦੁੱਧ ਪਿਲਾਉਣਾ ਬੱਚੇ ਨੂੰ। ਐਗਜ਼ੈਕਟ ਵਰਡ ਇਹ ਹੁੰਦੇ ਆ ਲੇਡੀਜ਼ ਦੇ, ਹੈ ਨਾ। ਸੋ ਤੁਸੀਂ ਕਿਸੇ ਦੀ ਗੱਲ 'ਤੇ ਇੱਦਾਂ ਉਹ ਨਹੀਂ ਕਰਨਾ। ਤੁਹਾਡਾ ਅਗਰ ਬੱਚਾ, ਚਲੋ ਹਾਂ, ਚਾਹੇ ਸਿਕਸ ਮੰਥ ਲਾ ਲਓ, ਸਿਕਸ ਮੰਥ ਦਾ ਬੱਚਾ ਹੋ ਗਿਆ, ਉਹ ਤੋਂ ਬਾਅਦ ਤੁਸੀਂ ਬੱਚੇ ਨੂੰ ਲੇਟ ਕੇ ਦੁੱਧ ਪਿਲਾ ਸਕਦੇ। ਉਸਦੀ ਵੀ ਸਹੀ ਪੋਜੀਸ਼ਨ ਕੀ ਹੁੰਦੀ ਹੈ ਕਿ ਆ ਤੁਹਾਨੂੰ ਐ ਨਹੀਂ ਕਿ ਤੁਸੀਂ ਸਿੱਧੇ ਪਏ ਹੋ, ਸੁੱਤੇ ਪਏ ਹੋ, ਫਿਰ ਬੱਚੇ ਨੂੰ ਦੁੱਧ ਪਿਲਾਉਣਾ ਲੇਟ ਕੇ। ਨੋ, ਇਹਦਾ ਮਤਲਬ ਇਹ ਨਹੀਂ ਕਿ ਜੇ ਤੁਸੀਂ ਲੇਟ ਗਏ ਹੋ ਤਾਂ ਸੋ ਜਾਣਾ, ਨਾ, ਜਾਗਦੇ ਹੋਏ ਬੱਚੇ ਨੂੰ ਦੁੱਧ ਪਿਲਾਉਣਾ ਆ, ਠੀਕ ਹੈ ਜੀ। ਸੋ ਇਸ ਨਾਲ ਬੱਚੇ ਨੂੰ ਕੰਫਰਟ ਜ਼ੋਨ ਮਿਲਦਾ ਹੈ, ਠੀਕ ਹੈ ਜੀ। ਸੋ ਇਹ ਤਾਂ ਹੋ ਗਿਆ ਕਿ ਮਦਰਸ ਦੁੱਧ ਕਿਉਂ ਨਹੀਂ ਪਿਲਾਉਂਦੀਆਂ, ਠੀਕ। ਜੋ ਮਦਰਸ ਆਪਣੇ ਬੱਚਿਆਂ ਨੂੰ ਦੁੱਧ ਪਿਲਾਉਂਦੀ ਹੈ, ਬ੍ਰੈਸਟ ਫੀਡਿੰਗ ਕਰਾਉਂਦੀ ਹੈ, ਪ੍ਰੋਪਰ ਬ੍ਰੈਸਟ ਫੀਡਿੰਗ ਕਰਾਉਂਦੀਆਂ, ਉਹਦੇ ਫਾਇਦੇ ਕੀ ਆ? ਇੱਕ ਤੇ ਨੰਬਰ ਇੱਕ, ਤੁਹਾਡਾ ਬੱਚਾ ਬਿਮਾਰ ਘੱਟ ਹੁੰਦਾ ਆ, ਠੀਕ ਹੈ ਜੀ। ਅਤੇ ਨੰਬਰ ਦੋ, ਤੁਹਾਡੇ ਬੱਚੇ ਨੂੰ ਐਲਰਜੀ, ਇਨਫੈਕਸ਼ਨ ਵਰਗੀਆਂ ਚੀਜ਼ਾਂ ਲਾਗੇ ਨਹੀਂ ਆਉਂਦੀਆਂ। ਉਹ ਵੱਡਾ ਹੋ ਕੇ ਕੋਈ ਹੋ ਸਕਦਾ ਵੀ ਕਿਸੇ ਚੀਜ਼ ਤੋਂ ਉਹਨਾਂ ਨੂੰ ਹੋ ਜਾਵੇ, ਬਟ ਬਹੁਤ ਘੱਟ ਚਾਂਸਿਸ ਹੁੰਦੇ ਆ। ਇਹ ਡਾਕਟਰਾਂ ਦੀ ਰਿਪੋਰਟ ਮੁਤਾਬਿਕ ਕਿ ਜਿਹੜਾ ਬੱਚਾ ਆਪਣੀ ਮਾਂ ਦਾ ਦੁੱਧ ਪੀਂਦਾ, ਬ੍ਰੈਸਟ ਫੀਡਿੰਗ ਕਰਦਾ, ਉਸ ਬੱਚੇ ਨੂੰ ਕਦੀ ਐਲਰਜੀ ਅਤੇ ਇਨਫੈਕਸ਼ਨ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਥਰਡ, ਓਵਰ ਫੀਡਿੰਗ ਅਤੇ ਅੰਡਰ ਫੀਡਿੰਗ ਦੀ ਟੈਨਸ਼ਨ ਮੁੱਕ ਜਾਂਦੀ ਆ, ਸਭ ਤੋਂ ਵੱਡੀ ਟੈਨਸ਼ਨ ਇਹ ਮੁੱਕ ਜਾਂਦੀ ਆ, ਠੀਕ ਹੈ ਜੀ। ਅਤੇ ਡਾਕਟਰਾਂ ਦੀ ਇੱਕ ਰਿਪੋਰਟ ਦੇ ਮੁਤਾਬਕ ਇਹ ਦੱਸਿਆ ਗਿਆ ਹੈ ਕਿ ਉਹਨਾਂ ਦਾ ਆਈ ਕਿਊ ਲੈਵਲ ਬਹੁਤ ਜ਼ਿਆਦਾ ਵੱਧ ਜਾਂਦਾ ਜੇ ਤੁਹਾਡਾ ਬੱਚਾ ਬ੍ਰੈਸਟ ਫੀਡਿੰਗ ਕਰਦਾ। ਹੋਰ ਮਾਂ ਨੂੰ ਕੀ ਚਾਹੀਦਾ ਆ? ਜੇਕਰ ਉਸਦੇ ਇੱਕ ਥੋੜ੍ਹੇ ਜਿਹੇ, ਮਤਲਬ ਕਿ ਇਹ ਕੋਈ ਸੈਕਰੀਫਾਈਸ ਨਹੀਂ ਆ, ਇਹ ਤੁਹਾਡੇ ਬੱਚੇ ਦੀ ਗਰੋਥ ਲਈ, ਵਧੀਆ ਜ਼ਿੰਦਗੀ ਲਈ ਹੁੰਦਾ ਆ ਕਿ ਤੁਸੀਂ ਆਪਣੇ ਬੱਚੇ ਨੂੰ ਦੁੱਧ ਪਿਲਾਉਂਦੇ ਹੋ, ਠੀਕ ਹੈ ਜੀ। ਸੋ ਉਹ ਤੋਂ ਬਾਅਦ ਡਾਇਬਟੀਜ਼ ਵਰਗੀ ਬਿਮਾਰੀਆਂ ਤੁਹਾਡੇ ਬੱਚੇ ਦੇ ਕੋਲ ਵੀ ਨਹੀਂ ਆਉਣਗੀਆਂ, ਬੱਚਾ ਜ਼ਿਆਦਾਤਰ ਬਿਮਾਰੀਆਂ ਤੋਂ ਦੂਰ ਰਹਿੰਦਾ ਆ, ਠੀਕ ਹੈ ਜੀ। ਇਹ ਤਾਂ ਹੋ ਗਏ ਬੱਚੇ ਲਈ ਕੀ ਫਾਇਦੇ। ਹੁਣ ਮਦਰਸ ਲਈ ਦੱਸਦੀ ਹਾਂ, ਜਿਵੇਂ ਕਿ ਕਈ ਮਦਰਸ ਦਾ ਜਦੋਂ ਬੇਬੀ ਹੁੰਦਾ ਉਸ ਦੌਰਾਨ ਮਦਰਸ ਦਾ weight five ten K G ਵੱਧ ਜਾਂਦਾ ਆ। ਸੋ ਅਗਰ ਮਦਰਸ ਬੱਚੇ ਨੂੰ ਬ੍ਰੈਸਟ ਫੀਡਿੰਗ ਕਰਾਉਂਦੀਆਂ ਹੈ ਤੇ ਮਦਰਸ ਦਾ ਜੋ ਹੁੰਦਾ ਆ ਕਿ weight loss ਬਹੁਤ ਜਲਦੀ ਹੁੰਦਾ ਆ, ਬਹੁਤ ਜਲਦੀ weight loss ਹੁੰਦਾ ਆ, ਜੋ ਉਹਨਾਂ ਗੱਲ ਕਿ ਮਦਰਸ ਬਿਮਾਰੀਆਂ ਤੋਂ ਮੁਕਤ ਰਹਿੰਦੀਆਂ ਆ, ਜਿਵੇਂ ਕਿ ਬਹੁਤ ਤਰ੍ਹਾਂ ਦੀ ਬਿਮਾਰੀਆਂ ਲੱਗ ਸਕਦੀਆਂ। ਆਮ ਲੇਡੀਜ਼ ਨੂੰ ਦੇਖ ਲਓ ਜੋ ਮਿਲਕ ਨਹੀਂ ਪਿਲਾਉਂਦੀਆਂ, ਉਹਨਾਂ ਦਾ ਤੁਸੀਂ ਦੇਖ ਲਓ ਅਤੇ ਆਪਣਾ ਲਾ ਕੇ ਦੇਖਿਓ ਕਿ ਤੁਸੀਂ ਕਿੰਨੇ ਹੈਲਦੀ ਹੋ ਉਹਨਾਂ ਤੋਂ, ਠੀਕ ਹੈ ਜੀ। ਉਹ ਤੋਂ ਬਾਅਦ ਆ ਜਾਂਦਾ ਕਿ ਬ੍ਰੈਸਟ ਕੈਂਸਰ, ਬ੍ਰੈਸਟ ਕੈਂਸਰ ਜਾਂ ਜੋ ਹੋਰ ਕਈ ਬਿਮਾਰੀਆਂ ਉਹ ਤੋਂ ਦੁੱਧ ਪਿਲਾਉਂਦੀਆਂ, ਉਹ ਉਹਨਾਂ ਨੂੰ ਬ੍ਰੈਸਟ ਕੈਂਸਰ ਲਾਗੇ ਵੀ ਨਹੀਂ ਖੜਦਾ ਆ ਕੇ। ਸੋ ਕਿ ਬ੍ਰੈਸਟ ਫੀਡਿੰਗ ਬੱਚਿਆਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ ਜੀ। ਸੋ ਤੁਸੀਂ ਕਰ ਸਕਦੇ ਹੋ ਆਪਣੇ ਬੱਚੇ ਲਈ ਉਨਾ ਕਰੋ ਜਿੰਨਾ ਤੁਸੀਂ ਆਪਣੇ ਬੱਚੇ ਨੂੰ ਦੁੱਧ ਪਿਲਾ ਸਕਦੇ ਹੋ। ਡੇਢ ਸਾਲ, ਦੋ ਸਾਲ ਤੁਸੀਂ ਪਿਲਾਓ, ਤੁਹਾਡੇ ਬੱਚੇ ਦੀ, ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿੰਨੇ ਫਾਇਦੇ ਗਿਣਾ ਚੁੱਕੀ ਹਾਂ ਕਿ ਬੱਚਿਆਂ ਲਈ ਕਿੰਨੇ ਫਾਇਦੇ ਆ, ਕਿੰਨੀਆਂ ਬਿਮਾਰੀਆਂ ਤੋਂ ਤੁਹਾਡਾ ਬੱਚਾ ਮੁਕਤ ਰਹਿ ਸਕਦਾ ਆ, ਠੀਕ ਹੈ ਜੀ। ਸੋ ਜੇਕਰ ਤੁਹਾਨੂੰ ਮੇਰੀ ਵੀਡੀਓ ਤੇ ਮੇਰੀ ਨੌਲੇਜ ਵਧੀਆ ਲੱਗੀ ਹੋਵੇ ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.